ਵੀ ਇਸ ਵਕਤ ਅਸੀਂ ਅਹ, ਭੰਗਵਾ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਗੁਰਦੀਪ ਸਿੰਘ ਰੰਧਾਵਾ ਜੀ ਸਾਡੇ ਨਾਲ ਮੌਜੂਦ ਨੇ। ਅਹ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਅਹ, ਸਰ, ਅੱਜ ਕਿੰਨੀਆਂ ਥਾਵਾਂ ਦਾ ਨੀਂਹ ਪੱਥਰ ਰੱਖਿਆ ਗਿਆ?
ਅੱਜ ਲਗਭਗ ਪੰਜ ਸੜਕਾਂ ਜਿਹੜੀਆਂ ਨੇ, ਉਹਨਾਂ ਦਾ ਨੀਂਹ ਪੱਥਰ ਰੱਖਿਆ। ਇੱਕ ਭਿਖਾਰੀਵਾਲ ਹੈ, ਇੱਕ ਬਖਸ਼ੀਵਾਲ, ਇੱਕ ਕਲਾਨੌਰ ਤੋਂ ਇਹਨਾਂ ਭੰਗੂਆਂ ਨੂੰ ਭੰਡੂਆਂ ਨੂੰ ਜਾਂਦੀਆਂ ਨੇ ਇਹ। ਇਹ ਤੋਂ ਬਾਅਦ ਮੈਂ ਦਲੇਲਪੁਰ ਜਾਣਾ, ਇੱਕ ਮੈਂ ਭੀਖੋਵਾਲ ਰੱਖਣਾ ਤੇ ਅੱਜ ਮੈਂ ਪੰਜ ਸੜਕਾਂ ਦਾ ਜਿਹੜਾ ਉਦਘਾਟਨ ਕਰਨਾ ਹੈ। ਇਹ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸੜਕਾਂ ਸੀ, ਆ ਜਿਹੜੀ ਮੈਂ ਸਾਹਮਣੇ ਹੁਣ ਕਰਨ ਡਿਆ, ਇਹ ਚੌੜੀ ਵੀ ਹੋਣੀ ਹੈ, ਤਾਂ ਸਾਰਾ ਇਹਨੂੰ ਵਧੀਆ ਸੜਕ ਜਿਹੜੀ ਇਹਨੂੰ ਬਣਾ ਕੇ ਇਹਨਾਂ ਲੋਕਾਂ ਦੇ ਸਪੁਰਦ ਕਰਨੀ ਹੈ। ਬੜੇ ਲੰਮੀ ਪੁਰਾਣੀ ਮੰਗ ਸੀ ਕਿ ਜਦੋਂ ਕ੍ਰੋਸਿੰਗ ਆਉਂਦੀ ਆ, ਜੇ ਉੱਧਰੋਂ ਕੋਈ ਟਰੈਕਟਰ ਵਾਲੀ ਆ ਜਾਂਦੀ ਹੈ ਤਾਂ ਲਾਗੋਂ ਦੀ ਕ੍ਰਾਸ ਨਹੀਂ ਹੁੰਦਾ। ਇਸ ਕਰਕੇ ਜ਼ਰੂਰੀ ਆ ਕਿ ਸੜਕਾਂ ਚੌੜੀਆਂ ਵੀ ਹੋਣੀਆਂ ਚਾਹੀਦੀਆਂ ਤੇ ਵਧੀਆ ਸੜਕਾਂ ਹੋਣੀਆਂ ਚਾਹੀਦੀਆਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ੍ਹ ਲਗਭਗ ਸਾਢੇ ਉੱਨੀ ਹਜ਼ਾਰ ਸੜਕਾਂ ਜਿਹੜੀਆਂ ਪੂਰੇ ਪੰਜਾਬ ਦੀਆਂ, ਜਿਹੜਾ ਉਹਨਾਂ ਕੱਲ੍ਹ ਉਦਘਾਟਨ ਵੀ ਕੀਤਾ ਤਰਨ ਤਾਰਨ ਦੀ ਧਰਤੀ ਤੇ, ਤਾਂ ਉਹਦਾ ਹੀ ਇੱਕ ਇੱਕ ਕੜੀ ਵਜੋਂ ਜਿਹੜੀਆਂ ਨਾ ਆਪਾਂ ਇਹ ਸੜਕਾਂ ਦਾ ਜਿਹੜਾ ਨੀਂਹ ਪੱਥਰ ਰੱਖ ਰਹੇ ਹਾਂ।
ਬਿਲਕੁਲ ਜੀ ਸਰ, ਜਿੱਦਾਂ ਅ, ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਦਸ ਲੱਖ ਦਾ ਬੀਮਾ ਜਿਹੜੀ ਰਾਸ਼ੀ ਉਪਲਬਧ ਕੀਤੀ ਹੈ, ਉਹਦੇ ਅ, ਕਦੋਂ ਅ, ਲਾਗੂ ਜਿਹੜੀ ਸ਼ੁਰੂ ਹੋ ਰਹੀ ਹੈ ਸਕੀਮ?
ਵੇਖੋ ਜੀ, ਉਹ ਉਹ ਦੋ ਅਕਤੂਬਰ ਤੋਂ ਆਪਾਂ ਸ਼ੁਰੂ ਕਰ ਦਿੱਤੀ ਹੈ। ਉਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਦਸ ਲੱਖ ਤੱਕ ਜਿਹੜਾ, ਮੇਰੇ ਖਿਆਲ ਵੀ ਪਹਿਲੀ ਵਾਰੀ ਹੋਇਆ ਕਿ ਪੰਜਾਬ 'ਚ ਕੋਈ ਐਸੀ ਸਰਕਾਰ ਹੈ ਕਿ ਜਿਹਨੇ ਗਰੀਬਾਂ ਦਾ ਦਸ ਲੱਖ ਦਾ ਬੀਮਾ ਕਰਨ ਦਾ ਜਿਹੜੀ ਉਪਰਾਲਾ ਕੀਤਾ। ਬਹੁਤ ਵੱਡਾ ਉਪਰਾਲਾ। ਮੈਂ ਜੇ ਤੰਦਰੁਸਤੀ ਰਹੇ ਨਾ ਜ਼ਰੂਰਤ ਪਏ ਚੀਜ਼ ਦੀ, ਪਰ ਫਿਰ ਵੀ ਕਦੀ ਜ਼ਰੂਰਤ ਪੈਂਦੀ ਤਾਂ ਲੋਕਾਂ ਨੂੰ ਇਹ ਬੜੀ ਵੱਡੀ ਰਾਹਤ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਮਿਲਣੀ।
ਅ, ਬਿਲਕੁਲ ਜੀ, ਇਹ ਸਨ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਦਾ ਕਹਿਣਾ ਵੀ ਵੱਖ-ਵੱਖ ਥਾਵਾਂ ਤੇ ਨੀਂਹ ਪੱਥਰ ਰੱਖਿਆ ਗਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਸਾਡੇ ਨਾਲ ਪਿੰਡ ਭੰਗੂਆਂ ਦੇ ਸਰਪੰਚ ਸਾਹਿਬ ਮੌਜੂਦ ਨੇ। ਅ, ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ।
ਅ, ਸਰਪੰਚ ਸਾਹਿਬ, ਇਹ ਜਿਹੜਾ ਰੋਡ ਆ, ਇਹ ਕਿੰਨੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀ ਹਾਲਤ ਹੈ ਹਾਲਤ 'ਚ ਹੈ ਜੀ ਇਹ?
ਇਹ ਲਗਭਗ ਪਿਛਲੇ ਸੱਤ ਤੋਂ ਅੱਠ ਸਾਲ ਜਿਹੜੇ ਨੇ ਨਾ, ਮੇਰੇ ਹਿਸਾਬ ਨਾਲ ਹੋ ਸਕਦਾ ਉਹ ਤੋਂ ਜ਼ਿਆਦਾ ਹੀ ਸਮਾਂ ਹੋ ਗਿਆ ਹੋਵੇ। ਇਹ ਇੱਕ ਵਾਰੀ ਬਣਿਆ ਵਾ, ਉਸ ਤੋਂ ਬਾਅਦ ਚ ਨਾ ਇਹਦੀ ਕਦੀ ਰਿਪੇਅਰ ਹੋਈ ਆ ਤੇ ਨਾ ਹੀ ਇਹ ਦੁਬਾਰਾ ਬਣਿਆ ਜੀ।
ਤੇ ਅੱਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ, ਨੀਂਹ ਪੱਥਰ ਰੱਖ ਕੇ ਗਏ ਨੇ।
ਹਾਂਜੀ।
ਕੀ ਵਿਸ਼ਵਾਸ ਹੈ ਵੀ ਕਿੰਨੀ ਟਾਈਮ ਦੇ ਵਾਲਾ ਰੋਡ ਜਿਹੜਾ ਬਣ ਕੇ ਕੰਪਲੀਟ ਹੋ ਜਾਏਗਾ ਜੀ?
ਇਹ ਵੇਖੋ, ਜਿਹੜਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਕੰਮ ਦਾ ਨੀਂਹ ਪੱਥਰ ਰੱਖਦੇ ਨੇ, ਉਹ ਲਗਭਗ ਮੇਰੇ ਹਿਸਾਬ ਨਾਲ ਬਹੁਤ ਜਲਦੀ ਉਹ ਕੰਮ ਪੂਰਾ ਹੋ ਜਾਂਦਾ ਵਾ। ਲਗਭਗ ਮੈਨੂੰ ਲੱਗਦਾ ਕਿ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਇਹ ਬਣ ਕੇ ਤਿਆਰ ਹੋ ਜੂਗੀ।
ਇਹ ਰੋਡ ਕਿੰਨੇ ਕਿਲੋਮੀਟਰ ਲੰਬਾ ਹੈਗਾ ਜਿਹੜਾ, ਇਹ ਪੂਰਾ ਦਾ ਪੂਰਾ ਹੀ ਬਣੇਗਾ ਜੀ?
ਹਾਂਜੀ, ਇਹ ਤੇ ਕੁਛ ਜਿਹੜਾ ਰੋਡ ਆ ਦੋ ਢਾਈ ਕਿਲੋਮੀਟਰ ਤੱਕ, ਇੱਕ ਤੇ ਇਹ ਦਸ ਫੁੱਟ ਆ, ਇਹ ਸਾਢੇ ਬਾਰਾਂ ਫੁੱਟ ਹੋਣਾ ਵਾ, ਤੇ ਇਹ ਤਕਰੀਬਨ ਹੀ ਇਹ ਪੰਜ ਸਾਢੇ ਪੰਜ ਕਿਲੋਮੀਟਰ ਦਾ ਰੋਡ ਆ। ਇਹ ਸਾਡੇ ਪਿੰਡ ਭੰਗਵਾਂ ਤੋਂ ਹੋ ਕੇ ਇਹ ਕਲਾਨੌਰ ਤੋਂ ਨਾਲ ਹੀ ਬਾਬਾ ਭੂਰਾ ਜੀ ਤੋਂ ਸੜਕ ਨਿਕਲਦੀ ਆ। ਇਹ ਕਲਾਨੌਰ ਹੋ ਕੇ ਗਾਂਹ ਬਾਜੀਗਰ ਬਸਤੀ, ਔਜਲਾ, ਭੱਡਮ, ਇਹ ਸਾਰੇ ਪਿੰਡਾਂ ਨੂੰ ਤਕਰੀਬਨ ਮੋਸਟਲੀ ਇਹ ਜਿਹੜੇ ਤਿੰਨ ਚਾਰ ਪਿੰਡ ਨੇ ਨਾ, ਇਹ ਸਾਰੇ ਕਲਾਨੌਰ ਜਾਣ ਵਾਸਤੇ ਇਹੋ ਸੜਕ ਨੂੰ ਜਿਹੜਾ ਉਹ ਵਰਤਦੇ ਨੇ।
ਇਹ ਰੋਡ ਬਣਨ ਦੇ ਨਾਲ ਖੁੱਲ੍ਹਾ ਵੀ ਹੋਏਗਾ ਜਾਂ ਇਸੇ ਰੋਡ ਨੂੰ ਮਤਲਬ ਰਿਪੇਅਰ ਕਰਕੇ ਬਣਾਇਆ ਜਾਏਗਾ ਜਾਂ ਖੁੱਲ੍ਹਾ ਵੀ ਹੋਏਗਾ ਇਹ ਰੋਡ? ਚੌੜਾਈ ਵੀ ਵਧੇਗੀ?
ਨਹੀਂ, ਹਾਂਜੀ, ਇਹਦੀ ਢਾਈ ਫੁੱਟ ਚੌੜਾਈ ਵਧਣੀ ਜੀ। ਅੱਗੇ ਤੁਸੀਂ ਆਹ ਦੇਖ ਸਕਦੇ ਹੋ ਵੀ ਦਸ ਫੁੱਟ ਇਹਦੀ ਚੌੜਾਈ ਆ ਤੇ ਸਾਢੇ ਬਾਰਾਂ ਫੁੱਟ ਇਹਦੀ ਜਿਹੜੀ ਚੌੜਾਈ ਆ ਉਹ ਹੋਣੀ ਆ, ਲਗਭਗ ਢਾਈ ਫੁੱਟ ਜਿਹੜੀ ਚੌੜਾਈ ਆ ਇਸ ਰੋਡ ਦੀ ਵਧਣੀ ਹੈ ਜੀ।
ਅਹ ਬਿਲਕੁਲ ਜੀ, ਮੈਂ ਕੈਮਰਾਮੈਨ ਕਹਾਂ ਤਸਵੀਰਾਂ ਦਿਖਾ ਦਿੱਤੀਆਂ ਰੋਡ ਦੀਆਂ। ਨੀਂਹ ਪੱਥਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ ਰੱਖਿਆ ਗਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਇਸ ਵਕਤ ਅਸੀਂ ਅਹ, ਭੰਗਵਾ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਗੁਰਦੀਪ ਸਿੰਘ ਰੰਧਾਵਾ ਜੀ ਸਾਡੇ ਨਾਲ ਮੌਜੂਦ ਨੇ। ਅਹ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਅਹ, ਸਰ, ਅੱਜ ਕਿੰਨੀਆਂ ਥਾਵਾਂ ਦਾ ਨੀਂਹ ਪੱਥਰ ਰੱਖਿਆ ਗਿਆ?
ਅਕਾਲ। ਅੱਜ ਲਗਭਗ ਪੰਜ ਸੜਕਾਂ ਜਿਹੜੀਆਂ ਨੇ ਉਹਨਾਂ ਦਾ ਨੀਂਹ ਪੱਥਰ ਰੱਖਿਆ। ਇੱਕ ਭਿਖਾਰੀਵਾਲ ਹੈ, ਇੱਕ ਬਖਸ਼ੀਵਾਲ, ਇੱਕ ਕਲਾਨੌਰ ਤੋਂ ਇਹਨਾਂ ਭੰਗੂਆਂ ਨੂੰ ਪੰਡੂਆਂ ਨੂੰ ਜਾਂਦੀਆਂ ਨੇ ਇਹ। ਇਹ ਤੋਂ ਬਾਅਦ ਮੈਂ ਦਲੇਲਪੁਰ ਜਾਣਾ, ਇੱਕ ਮੈਂ ਭੀਖੋਵਾਲ ਰੱਖਣਾ ਤੇ ਅੱਜ ਮੈਂ ਪੰਜ ਸੜਕਾਂ ਦਾ ਜਿਹੜਾ ਉਦਘਾਟਨ ਕਰਨਾ ਹੈ। ਇਹ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸੜਕਾਂ ਸੀ, ਆ ਜਿਹੜੀ ਮੈਂ ਸਾਹਮਣੇ ਹੁਣ ਕਰਨ ਡਿਆ, ਇਹ ਚੌੜੀ ਵੀ ਹੋਣੀ ਹੈ, ਤਾਂ ਸਾਰਾ ਇਹਨੂੰ ਵਧੀਆ ਸੜਕ ਜਿਹੜੀ ਇਹਨੂੰ ਬਣਾ ਕੇ ਇਹਨਾਂ ਲੋਕਾਂ ਦੇ ਸਪੁਰਦ ਕਰਨੀ ਹੈ। ਬੜੇ ਲੰਮੀ ਪੁਰਾਣੀ ਮੰਗ ਸੀ ਕਿ ਜਦੋਂ ਕ੍ਰੋਸਿੰਗ ਆਉਂਦੀ ਆ, ਜੇ ਉੱਧਰੋਂ ਕੋਈ ਟਰੈਕਟਰ ਵਾਲੀ ਆ ਜਾਂਦੀ ਹੈ ਤਾਂ ਲਾਗੋਂ ਦੀ ਕ੍ਰਾਸ ਨਹੀਂ ਹੁੰਦਾ। ਇਸ ਕਰਕੇ ਜ਼ਰੂਰੀ ਆ ਕਿ ਸੜਕਾਂ ਚੌੜੀਆਂ ਵੀ ਹੋਣੀਆਂ ਚਾਹੀਦੀਆਂ ਤੇ ਵਧੀਆ ਸੜਕਾਂ ਹੋਣੀਆਂ ਚਾਹੀਦੀਆਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ੍ਹ ਲਗਭਗ ਸਾਢੇ ਉੱਨੀ ਹਜ਼ਾਰ ਸੜਕਾਂ ਜਿਹੜੀਆਂ ਪੂਰੇ ਪੰਜਾਬ ਦੀਆਂ, ਜਿਹੜਾ ਉਹਨਾਂ ਕੱਲ੍ਹ ਉਦਘਾਟਨ ਵੀ ਕੀਤਾ ਤਰਨ ਤਾਰਨ ਦੀ ਧਰਤੀ ਤੇ, ਤਾਂ ਉਹਦਾ ਹੀ ਇੱਕ ਇੱਕ ਕੜੀ ਵਜੋਂ ਜਿਹੜੀਆਂ ਨਾ ਆਪਾਂ ਇਹ ਸੜਕਾਂ ਦਾ ਜਿਹੜਾ ਨੀਂਹ ਪੱਥਰ ਰੱਖ ਰਹੇ ਹਾਂ।
ਬਿਲਕੁਲ ਜੀ ਸਰ, ਜਿੱਦਾਂ ਅ, ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਦਸ ਲੱਖ ਦਾ ਬੀਮਾ ਜਿਹੜੀ ਰਾਸ਼ੀ ਉਪਲਬਧ ਕੀਤੀ ਹੈ, ਉਹਦੇ ਅ, ਕਦੋਂ ਅ, ਲਾਗੂ ਜਿਹੜੀ ਸ਼ੁਰੂ ਹੋ ਰਹੀ ਹੈ ਸਕੀਮ?
ਵੇਖੋ ਜੀ, ਉਹ ਉਹ ਦੋ ਅਕਤੂਬਰ ਤੋਂ ਆਪਾਂ ਸ਼ੁਰੂ ਕਰ ਦਿੱਤੀ ਆ। ਉਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਦਸ ਲੱਖ ਤੱਕ ਜਿਹੜਾ, ਮੇਰੇ ਖਿਆਲ ਵੀ ਪਹਿਲੀ ਵਾਰੀ ਹੋਇਆ ਕਿ ਪੰਜਾਬ 'ਚ ਕੋਈ ਐਸੀ ਸਰਕਾਰ ਹੈ ਕਿ ਜਿਹਨੇ ਗਰੀਬਾਂ ਦਾ ਦਸ ਲੱਖ ਦਾ ਬੀਮਾ ਕਰਨ ਦਾ ਜਿਹੜੀ ਉਪਰਾਲਾ ਕੀਤਾ। ਬਹੁਤ ਵੱਡਾ ਉਪਰਾਲਾ। ਮੈਂ ਜੇ ਤੰਦਰੁਸਤੀ ਰਹੇ ਨਾ ਜ਼ਰੂਰਤ ਪਏ ਚੀਜ਼ ਦੀ, ਪਰ ਫਿਰ ਵੀ ਕਦੀ ਜ਼ਰੂਰਤ ਪੈਂਦੀ ਤਾਂ ਲੋਕਾਂ ਨੂੰ ਇਹ ਬੜੀ ਵੱਡੀ ਰਾਹਤ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਮਿਲਣੀ।
ਅ, ਬਿਲਕੁਲ ਜੀ, ਇਹ ਸਨ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਦਾ ਕਹਿਣਾ ਵੀ ਵੱਖ-ਵੱਖ ਥਾਵਾਂ ਤੇ ਨੀਂਹ ਪੱਥਰ ਰੱਖਿਆ ਗਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਸਾਡੇ ਨਾਲ ਪਿੰਡ ਭੰਗੂਆਂ ਦੇ ਸਰਪੰਚ ਸਾਹਿਬ ਮੌਜੂਦ ਨੇ। ਅ, ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ।
ਅ, ਸਰਪੰਚ ਸਾਹਿਬ, ਇਹ ਜਿਹੜਾ ਰੋਡ ਆ, ਇਹ ਕਿੰਨੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀ ਹਾਲਤ ਹੈ ਹਾਲਤ 'ਚ ਹੈ ਜੀ ਇਹ?
ਇਹ ਲਗਭਗ ਪਿਛਲੇ ਸੱਤ ਤੋਂ ਅੱਠ ਸਾਲ ਜਿਹੜੇ ਨੇ ਨਾ, ਮੇਰੇ ਹਿਸਾਬ ਨਾਲ ਹੋ ਸਕਦਾ ਉਹ ਤੋਂ ਜ਼ਿਆਦਾ ਹੀ ਸਮਾਂ ਹੋ ਗਿਆ ਹੋਵੇ। ਇਹ ਇੱਕ ਵਾਰੀ ਬਣਿਆ ਵਾ, ਉਸ ਤੋਂ ਬਾਅਦ ਚ ਨਾ ਇਹਦੀ ਕਦੀ ਰਿਪੇਅਰ ਹੋਈ ਆ ਤੇ ਨਾ ਹੀ ਇਹ ਦੁਬਾਰਾ ਬਣਿਆ ਜੀ।
ਤੇ ਅੱਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ, ਨੀਂਹ ਪੱਥਰ ਰੱਖ ਕੇ ਗਏ ਨੇ।
ਹਾਂਜੀ,
ਕੀ ਵਿਸ਼ਵਾਸ ਹੈ ਵੀ ਕਿੰਨੀ ਟਾਈਮ ਦੇ ਵਾਲਾ ਰੋਡ ਜਿਹੜਾ ਬਣ ਕੇ ਕੰਪਲੀਟ ਹੋ ਜਾਏਗਾ ਜੀ?
ਵੀ ਵੇਖੋ, ਜਿਹੜਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਕੰਮ ਦਾ ਨੀਂਹ ਪੱਥਰ ਰੱਖਦੇ ਨੇ, ਉਹ ਲਗਭਗ ਮੇਰੇ ਹਿਸਾਬ ਨਾਲ ਬਹੁਤ ਜਲਦੀ ਉਹ ਕੰਮ ਪੂਰਾ ਹੋ ਜਾਂਦਾ ਵਾ। ਲਗਭਗ ਮੈਨੂੰ ਲੱਗਦਾ ਕਿ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਇਹ ਬਣ ਕੇ ਤਿਆਰ ਹੋ ਜੂਗੀ।
ਇਹ ਰੋਡ ਕਿੰਨੇ ਕਿਲੋਮੀਟਰ ਲੰਬਾ ਹੈਗਾ ਜਿਹੜਾ, ਇਹ ਪੂਰਾ ਦਾ ਪੂਰਾ ਹੀ ਬਣੇਗਾ ਜੀ?
ਹਾਂਜੀ, ਇਹ ਤੇ ਕੁਛ ਜਿਹੜਾ ਰੋਡ ਆ ਦੋ ਢਾਈ ਕਿਲੋਮੀਟਰ ਤੱਕ, ਇੱਕ ਤੇ ਇਹ ਦਸ ਫੁੱਟ ਆ, ਇਹ ਸਾਢੇ ਬਾਰਾਂ ਫੁੱਟ ਹੋਣਾ ਵਾ ਤੇ ਇਹ ਤਕਰੀਬਨ ਹੀ ਇਹ ਪੰਜ ਸਾਢੇ ਪੰਜ ਕਿਲੋਮੀਟਰ ਦਾ ਰੋਡ ਆ। ਇਹ ਸਾਡੇ ਪਿੰਡ ਭੰਗਵਾਂ ਤੋਂ ਹੋ ਕੇ ਇਹ ਕਲਾਨੌਰ ਤੋਂ ਨਾਲ ਹੀ ਬਾਬਾ ਭੂਰਾ ਜੀ ਤੋਂ ਸੜਕ ਨਿਕਲਦੀ ਆ। ਇਹ ਕਲਾਨੌਰ ਹੋ ਕੇ ਗਾਂਹ ਬਾਜੀਗਰ ਬਸਤੀ, ਔਜਲਾ, ਭੱਡਮ, ਇਹ ਸਾਰੇ ਪਿੰਡਾਂ ਨੂੰ ਤਕਰੀਬਨ ਮੋਸਟਲੀ ਇਹ ਜਿਹੜੇ ਤਿੰਨ ਚਾਰ ਪਿੰਡ ਨੇ ਨਾ, ਇਹ ਸਾਰੇ ਕਲਾਨੌਰ ਜਾਣ ਵਾਸਤੇ ਇਹੋ ਸੜਕ ਨੂੰ ਜਿਹੜਾ ਉਹ ਵਰਤਦੇ ਨੇ।
ਇਹ ਰੋਡ ਬਣਨ ਦੇ ਨਾਲ ਖੁੱਲਾ ਵੀ ਹੋਏਗਾ ਜਾਂ ਇਸੇ ਰੋਡ ਨੂੰ ਮਤਲਬ ਰਿਪੇਅਰ ਕਰਕੇ ਬਣਾਇਆ ਜਾਏਗਾ ਜਾਂ ਖੁੱਲਾ ਵੀ ਹੋਏਗਾ ਇਹ ਰੋਡ? ਚੌੜਾਈ ਵੀ ਵਧੇਗੀ?
ਨਹੀਂ, ਹਾਂਜੀ, ਇਹਦੀ ਢਾਈ ਫੁੱਟ ਚੌੜਾਈ ਵਧਣੀ ਜੀ। ਅੱਗੇ ਤੁਸੀਂ ਆਹ ਦੇਖ ਸਕਦੇ ਹੋ ਵੀ ਦਸ ਫੁੱਟ ਇਹਦੀ ਚੌੜਾਈ ਆ ਤੇ ਸਾਢੇ ਬਾਰਾਂ ਫੁੱਟ ਇਹਦੀ ਜਿਹੜੀ ਚੌੜਾਈ ਆ ਉਹ ਹੋਣੀ ਆ। ਲਗਭਗ ਢਾਈ ਫੁੱਟ ਜਿਹੜੀ ਚੌੜਾਈ ਆ ਇਸ ਰੋਡ ਦੀ ਵਧਣੀ ਹੈ ਜੀ।
ਅਹ ਬਿਲਕੁਲ ਜੀ, ਮੈਂ ਕੈਮਰਾਮੈਨ ਕਹਾਂ ਤਸਵੀਰਾਂ ਦਿਖਾ ਦਿੱਤੀਆਂ ਰੋਡ ਦੀਆਂ। ਨੀਂਹ ਪੱਥਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ ਰੱਖਿਆ ਗਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਇਸ ਵਕਤ ਅਸੀਂ ਅਹ, ਭੰਗਵਾ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਗੁਰਦੀਪ ਸਿੰਘ ਰੰਧਾਵਾ ਜੀ ਸਾਡੇ ਨਾਲ ਮੌਜੂਦ ਨੇ। ਅਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਅਹ ਸਰ, ਅੱਜ ਕਿੰਨੀਆਂ ਥਾਵਾਂ ਦਾ ਨੀਂਹ ਪੱਥਰ ਰੱਖਿਆ ਗਿਆ?
ਅਕਾਲ। ਅੱਜ ਲਗਭਗ ਪੰਜ ਸੜਕਾਂ ਜਿਹੜੀਆਂ ਨੇ ਉਹਨਾਂ ਦਾ ਨੀਂਹ ਪੱਥਰ ਰੱਖਿਆ। ਇੱਕ ਭਿਖਾਰੀਵਾਲ ਹੈ, ਇੱਕ ਬਖਸ਼ੀਵਾਲ, ਇੱਕ ਕਲਾਨੌਰ ਤੋਂ ਇਹਨਾਂ ਭੰਗਵਾਂ ਨੂੰ ਪੰਡੂਆਂ ਨੂੰ ਜਾਂਦੀਆਂ ਨੇ ਇਹ। ਇਹ ਤੋਂ ਬਾਅਦ ਮੈਂ ਦਲੇਲਪੁਰ ਜਾਣਾ, ਇੱਕ ਮੈਂ ਭੀਖੋਵਾਲ ਰੱਖਣਾ। ਤੇ ਅੱਜ ਮੈਂ ਪੰਜ ਸੜਕਾਂ ਦਾ ਜਿਹੜਾ ਉਦਘਾਟਨ ਕਰਨਾ ਹੈ। ਇਹ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸੜਕਾਂ ਸੀ, ਆ ਜਿਹੜੀ ਮੈਂ ਸਾਹਮਣੇ ਹੁਣ ਕਰਨ ਡਿਆ, ਇਹ ਚੌੜੀ ਵੀ ਹੋਣੀ ਹੈ, ਤਾਂ ਸਾਰਾ ਇਹਨੂੰ ਵਧੀਆ ਸੜਕ ਜਿਹੜੀ ਇਹਨੂੰ ਬਣਾ ਕੇ ਇਹਨਾਂ ਲੋਕਾਂ ਦੇ ਸਪੁਰਦ ਕਰਨੀ ਹੈ। ਬੜੇ ਲੰਮੀ ਪੁਰਾਣੀ ਮੰਗ ਸੀ ਕਿ ਜਦੋਂ ਕ੍ਰੋਸਿੰਗ ਆਉਂਦੀ ਆ, ਜੇ ਉੱਧਰੋਂ ਕੋਈ ਟਰੈਕਟਰ ਵਾਲੀ ਆ ਜਾਂਦੀ ਹੈ ਤਾਂ ਲਾਗੋਂ ਦੀ ਕ੍ਰਾਸ ਨਹੀਂ ਹੁੰਦਾ। ਇਸ ਕਰਕੇ ਜ਼ਰੂਰੀ ਆ ਕਿ ਸੜਕਾਂ ਚੌੜੀਆਂ ਵੀ ਹੋਣੀਆਂ ਚਾਹੀਦੀਆਂ ਤੇ ਵਧੀਆ ਸੜਕਾਂ ਹੋਣੀਆਂ ਚਾਹੀਦੀਆਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ੍ਹ ਲਗਭਗ ਸਾਢੇ ਉੱਨੀ ਹਜ਼ਾਰ ਸੜਕਾਂ ਜਿਹੜੀਆਂ ਪੂਰੇ ਪੰਜਾਬ ਦੀਆਂ, ਜਿਹੜਾ ਉਹਨਾਂ ਕੱਲ੍ਹ ਉਦਘਾਟਨ ਵੀ ਕੀਤਾ ਤਰਨ ਤਾਰਨ ਦੀ ਧਰਤੀ ਤੇ, ਤਾਂ ਉਹਦਾ ਹੀ ਇੱਕ ਇੱਕ ਕੜੀ ਵਜੋਂ ਜਿਹੜੀਆਂ ਨਾ ਆਪਾਂ ਇਹ ਸੜਕਾਂ ਦਾ ਜਿਹੜਾ ਨੀਂਹ ਪੱਥਰ ਰੱਖ ਰਹੇ ਹਾਂ।
ਬਿਲਕੁਲ ਜੀ ਸਰ, ਜਿੱਦਾਂ ਅ, ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਦਸ ਲੱਖ ਦਾ ਬੀਮਾ ਜਿਹੜੀ ਰਾਸ਼ੀ ਉਪਲਬਧ ਕੀਤੀ ਹੈ, ਉਹਦੇ ਅ, ਕਦੋਂ ਅ, ਲਾਗੂ ਜਿਹੜੀ ਸ਼ੁਰੂ ਹੋ ਰਹੀ ਆ ਸਕੀਮ?
ਦੇਖੋ ਜੀ, ਉਹ ਉਹ ਦੋ ਅਕਤੂਬਰ ਤੋਂ ਆਪਾਂ ਸ਼ੁਰੂ ਕਰ ਦਿੱਤੀ ਆ। ਉਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਦਸ ਲੱਖ ਤੱਕ ਜਿਹੜਾ, ਮੇਰੇ ਖਿਆਲ ਵੀ ਪਹਿਲੀ ਵਾਰੀ ਹੋਇਆ ਕਿ ਪੰਜਾਬ 'ਚ ਕੋਈ ਐਸੀ ਸਰਕਾਰ ਹੈ ਕਿ ਜਿਹਨੇ ਗਰੀਬਾਂ ਦਾ ਦਸ ਲੱਖ ਦਾ ਬੀਮਾ ਕਰਨ ਦਾ ਜਿਹੜੀ ਉਪਰਾਲਾ ਕੀਤਾ। ਬਹੁਤ ਵੱਡਾ ਉਪਰਾਲਾ। ਮੈਂ ਜੇ ਤੰਦਰੁਸਤੀ ਰਹੇ ਨਾ ਜ਼ਰੂਰਤ ਪਏ ਚੀਜ਼ ਦੀ, ਪਰ ਫਿਰ ਵੀ ਕਦੀ ਜ਼ਰੂਰਤ ਪੈਂਦੀ ਤਾਂ ਲੋਕਾਂ ਨੂੰ ਇਹ ਬੜੀ ਵੱਡੀ ਰਾਹਤ ਆ ਜਿਹੜੀ ਪੰਜਾਬ ਦੇ ਲੋਕਾਂ ਨੂੰ ਮਿਲਣੀ।
ਅ, ਬਿਲਕੁਲ ਜੀ, ਇਹ ਸਨ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਦਾ ਕਹਿਣਾ ਵੀ ਵੱਖ-ਵੱਖ ਥਾਵਾਂ ਤੇ ਨੀਂਹ ਪੱਥਰ ਰੱਖਿਆ ਗਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਸਾਡੇ ਨਾਲ ਪਿੰਡ ਭੰਗੂਆਂ ਦੇ ਸਰਪੰਚ ਸਾਹਿਬ ਮੌਜੂਦ ਨੇ। ਅ, ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ।
ਅ, ਸਰਪੰਚ ਸਾਹਿਬ, ਇਹ ਜਿਹੜਾ ਰੋਡ ਆ, ਇਹ ਕਿੰਨੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀ ਹਾਲਤ ਹੈ ਹਾਲਤ 'ਚ ਹੈ ਜੀ ਇਹ?
ਇਹ ਲਗਭਗ ਪਿਛਲੇ ਸੱਤ ਤੋਂ ਅੱਠ ਸਾਲ ਜਿਹੜੇ ਨੇ ਨਾ, ਮੇਰੇ ਹਿਸਾਬ ਨਾਲ ਹੋ ਸਕਦਾ ਉਹ ਤੋਂ ਜ਼ਿਆਦਾ ਹੀ ਸਮਾਂ ਹੋ ਗਿਆ ਹੋਵੇ। ਇਹ ਇੱਕ ਵਾਰੀ ਬਣਿਆ ਵਾ, ਉਸ ਤੋਂ ਬਾਅਦ ਚ ਨਾ ਇਹਦੀ ਕਦੀ ਰਿਪੇਅਰ ਹੋਈ ਆ ਤੇ ਨਾ ਹੀ ਇਹ ਦੁਬਾਰਾ ਬਣਿਆ ਜੀ।
ਤੇ ਅੱਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ, ਨੀਂਹ ਪੱਥਰ ਰੱਖ ਕੇ ਗਏ ਨੇ।
ਹਾਂਜੀ,
ਕੀ ਵਿਸ਼ਵਾਸ ਹੈ ਵੀ ਕਿੰਨੀ ਟਾਈਮ ਦੇ ਵਾਲਾ ਰੋਡ ਜਿਹੜਾ ਬਣ ਕੇ ਕੰਪਲੀਟ ਹੋ ਜਾਏਗਾ ਜੀ?
ਵੀ ਵੇਖੋ, ਜਿਹੜਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਕੰਮ ਦਾ ਨੀਂਹ ਪੱਥਰ ਰੱਖਦੇ ਨੇ, ਉਹ ਲਗਭਗ ਮੇਰੇ ਹਿਸਾਬ ਨਾਲ ਬਹੁਤ ਜਲਦੀ ਉਹ ਕੰਮ ਪੂਰਾ ਹੋ ਜਾਂਦਾ ਵਾ। ਲਗਭਗ ਮੈਨੂੰ ਲੱਗਦਾ ਕਿ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਇਹ ਬਣ ਕੇ ਤਿਆਰ ਹੋ ਜੂਗੀ।
ਇਹ ਰੋਡ ਕਿੰਨੇ ਕਿਲੋਮੀਟਰ ਲੰਬਾ ਹੈਗਾ ਜਿਹੜਾ? ਇਹ ਪੂਰਾ ਦਾ ਪੂਰਾ ਹੀ ਬਣੇਗਾ ਜੀ?
ਹਾਂਜੀ, ਇਹ ਤੇ ਕੁਛ ਜਿਹੜਾ ਰੋਡ ਆ ਦੋ ਢਾਈ ਕਿਲੋਮੀਟਰ ਤੱਕ, ਇੱਕ ਤੇ ਇਹ ਦਸ ਫੁੱਟ ਆ, ਇਹ ਸਾਢੇ ਬਾਰਾਂ ਫੁੱਟ ਹੋਣਾ ਵਾ ਤੇ ਇਹ ਤਕਰੀਬਨ ਹੀ ਇਹ ਪੰਜ ਸਾਢੇ ਪੰਜ ਕਿਲੋਮੀਟਰ ਦਾ ਰੋਡ ਆ। ਇਹ ਸਾਡੇ ਪਿੰਡ ਭੰਗਵਾਂ ਤੋਂ ਹੋ ਕੇ ਇਹ ਕਲਾਨੌਰ ਤੋਂ ਨਾਲ ਹੀ ਬਾਬਾ ਭੂਰਾ ਜੀ ਤੋਂ ਸੜਕ ਨਿਕਲਦੀ ਆ। ਇਹ ਕਲਾਨੌਰ ਹੋ ਕੇ ਗਾਂਹ ਬਾਜੀਗਰ ਬਸਤੀ, ਔਜਲਾ, ਭੱਡਮ, ਇਹ ਸਾਰੇ ਪਿੰਡਾਂ ਨੂੰ ਤਕਰੀਬਨ ਮੋਸਟਲੀ ਇਹ ਜਿਹੜੇ ਤਿੰਨ ਚਾਰ ਪਿੰਡ ਨੇ ਨਾ, ਇਹ ਸਾਰੇ ਅ, ਕਲਾਨੌਰ ਜਾਣ ਵਾਸਤੇ ਇਹੋ ਸੜਕ ਨੂੰ ਜਿਹੜਾ ਉਹ ਵਰਤਦੇ ਨੇ।
ਇਹ ਰੋਡ ਬਣਨ ਦੇ ਨਾਲ ਖੁੱਲਾ ਵੀ ਹੋਏਗਾ ਜਾਂ ਇਸੇ ਰੋਡ ਨੂੰ ਮਤਲਬ ਰਿਪੇਅਰ ਕਰਕੇ ਬਣਾਇਆ ਜਾਏਗਾ ਜਾਂ ਖੁੱਲਾ ਵੀ ਹੋਏਗਾ ਇਹ ਰੋਡ? ਚੌੜਾਈ ਵੀ ਵਧੇਗੀ?
ਨਹੀਂ, ਹਾਂਜੀ, ਇਹਦੀ ਢਾਈ ਫੁੱਟ ਚੌੜਾਈ ਵਧਣੀ ਜੀ। ਅੱਗੇ ਤੁਸੀਂ ਆਹ ਦੇਖ ਸਕਦੇ ਹੋ ਵੀ ਦਸ ਫੁੱਟ ਇਹਦੀ ਚੌੜਾਈ ਆ ਤੇ ਸਾਢੇ ਬਾਰਾਂ ਫੁੱਟ ਇਹਦੀ ਜਿਹੜੀ ਚੌੜਾਈ ਆ ਉਹ ਹੋਣੀ ਆ। ਲਗਭਗ ਢਾਈ ਫੁੱਟ ਜਿਹੜੀ ਚੌੜਾਈ ਆ ਇਸ ਰੋਡ ਦੀ ਵਧਣੀ ਹੈ ਜੀ।
ਅਹ ਬਿਲਕੁਲ ਜੀ, ਮੈਂ ਕੈਮਰਾਮੈਨ ਕਹਾਂ ਤਸਵੀਰਾਂ ਦਿਖਾ ਦਿੱਤੀਆਂ ਰੋਡ ਦੀਆਂ। ਨੀਂਹ ਪੱਥਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ ਰੱਖਿਆ ਗਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ।